ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਜੋ ਅੱਜ ਵਿਧਾਇਕ ਨਰੇਸ਼ ਕੁਮਾਰ ਕਟਾਰੀਆ ਦੇ ਸੱਦੇ ਤੇ ਸ਼ੈਲਰ ਯੂਨੀਅਨ ਦੇ ਪ੍ਰਧਾਨ ਸ਼ਮੀ ਜੈਨ ਦੇ ਸ਼ੈਲਰ ਵਿਖੇ ਪਹੁੰਚੇ। ਇਸ ਮੌਕੇ ਕੈਬਨਿਟ ਮੰਤਰੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਸਰਕਾਰ ਵੱਲੋਂ ਜੋ ਕੰਮ ਕੀਤੇ ਗਏ ਹਨ, ਉਹਨਾਂ ਦੇ ਆਧਾਰ ਤੇ ਹੀ ਆਉਣ ਵਾਲੀਆਂ ਨਗਰ ਪੰਚਾਇਤ ਤੇ ਨਗਰ ਨਿਗਮ ਦੀਆਂ ਚੋਣਾਂ ਵਿੱਚ ਵੋਟਾਂ ਮੰਗੀਆਂ ਜਾਣਗੀਆਂ ਤੇ ਸਰਕਾਰ ਵੱਲੋਂ ਜੋ ਕੰਮ ਰਹਿ ਗਏ ਹਨ, ਉਹਨਾਂ ਨੂੰ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਜਾਣਕਾਰੀ ਦਿੱਤੀ ਕਿ ਵਿਧਾਇਕ ਨਰੇਸ਼ ਕੁਮਾਰ ਕਟਾਰੀਆ ਵੱਲੋਂ ਜੋ ਮੱਲਾਂਵਾਲਾ ਰੋਡ ਦਾ ਜ਼ਿਕਰ ਕੀਤਾ ਗਿਆ ਹੈ, ਉਸ ਦਾ ਕੰਮ ਵੀ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ।
ਦੇਖੋ, ਅੱਜ ਸਾਡੀ ਫਿਰੋਜ਼ਪੁਰ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਮੀਟਿੰਗ ਸੀਗੀ ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਕਟਾਰੀਆ ਸਾਹਿਬ ਅ, ਰਸਤੇ 'ਚੋਂ ਜਾਣਾ ਸੀਗਾ, ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀਗਾ ਤੇ ਇਹਨਾਂ ਨੇ ਹੁਕਮ ਲਾਇਆ ਕਿ ਸ਼ੰਮੀ ਜੈਨ ਜੀ ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿ ਇੱਥੇ ਦੋ ਮਿੰਟ ਰੁਕਣਾ ਹੈ, ਅ, ਆਪਣੇ ਸੀਨੀਅਰ ਜਿੰਨੇ ਵੀ ਆਗੂ ਸਾਹਿਬਾਨ ਨੇ ਪਾਰਟੀ ਦੇ, ਉਹਨਾਂ ਨਾਲ ਮੁਲਾਕਾਤ ਕਰਨੀ ਹੈ। ਸੋ ਮੈਂ ਇਹਨਾਂ ਦੇ ਹੁਕਮ ਅਨੁਸਾਰ ਇੱਥੇ ਪਹੁੰਚਿਆ ਤੇ ਸਭ ਨੂੰ ਮਿਲੇ ਗਏ ਨੇ ਆ, ਬਹੁਤ ਵਧੀਆ ਲੱਗਿਆ। ਸਾਡੀ ਇੱਥੋਂ ਦੀ ਜੀਰੇ ਦੀ ਟੀਮ ਜਿਹੜੀ ਆ ਆਮ ਆਦਮੀ ਪਾਰਟੀ ਦੀ, ਬੜੀ ਸਟਰੋਂਗ ਟੀਮ ਆ ਔਰ ਬੜੇ ਜਜ਼ਬੇ ਦੇ ਨਾਲ ਕੰਮ ਕਰਦੇ ਨੇ। ਬਾਕੀ ਆ, ਜੋ ਛੋਟੀਆਂ-ਮੋਟੀਆਂ ਸਮੱਸਿਆਵਾਂ ਹੈਗੀਆਂ ਨੇ ਇਲਾਕੇ ਦੀਆਂ, ਅੱਜ ਅਸੀਂ ਮੀਟਿੰਗ ਵੀ ਕਰ ਰਹੇ ਹਾਂ ਫਿਰੋਜ਼ਪੁਰ, ਉਹਦੇ ਵਿੱਚ ਵੀ ਡਿਸਕਸ ਕਰਾਂਗੇ ਔਰ ਜੋ ਵੀ ਕੋਈ ਘਾਟਾਂ ਸਾਡੇ ਇਸ ਸ਼ਹਿਰ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰਾਂਗੇ।
ਸਰ, ਨਗਰ ਕੌਂਸਲ ਚੋਣਾਂ ਆ ਰਹੀਆਂ ਨੇ, ਕੀ ਤਿਆਰੀ ਆ ਪਾਰਟੀ ਵੱਲੋਂ?
ਦੇਖੋ, ਨਗਰ ਕੌਂਸਲ ਚੋਣਾਂ ਦੀ ਸਾਡੀ ਪੂਰੀ ਤਿਆਰੀ ਆ। ਅ, ਨਗਰ ਪੰਚਾਇਤ, ਨਗਰ ਨਿਗਮ, ਸੋ ਜੀਰੇ ਦੀ ਤਾਂ ਨਹੀਂ ਆ ਚੋਣ, ਚਲੋ ਇੱਥੇ ਛੱਬੀ ਚ ਆ ਤੇ ਬਾਕੀ ਜਿਹੜੀ ਜਿੱਥੇ ਜਿੱਥੇ ਚੋਣ ਹੋਣੀ ਆ ਨਗਰ ਕੌਂਸਲ ਦੀ, ਉੱਥੇ ਸਾਡੀਆਂ ਪੂਰੀਆਂ ਤਿਆਰੀਆਂ ਨੇ। ਅਸੀਂ ਪੂਰਾ ਉੱਤੇ ਕੰਮ ਕੀਤਾ ਹੋਇਆ। ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਿਛਲੇ ਦਿਨੀ ਕੰਮ ਕੀਤੇ ਨੇ ਪਿਛਲੇ ਢਾਈ ਪੌਣੇ ਤਿੰਨ ਸਾਲ ਦੇ ਵਿੱਚ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਕੋਲ ਜਾਵਾਂਗੇ ਔਰ ਲੋਕਾਂ ਤੋਂ ਅਪੀਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਦਾ ਇਸਤੇਮਾਲ ਕੀਤਾ ਜਾਵੇ।
ਸਰ, ਕੱਲ੍ਹ ਸੁਖਬੀਰ ਬਾਦਲ ਤੇ ਹਮਲਾ ਹੋਇਆ, ਕੀ ਦੇਖਦੇ ਹੋ, ਕੀ ਕਾਰਨ ਹੋ ਸਕਦੇ?
ਤੁਹਾਡਾ ਡਿਪਾਰਟਮੈਂਟ ਹੈ।
ਦੇਖੋ, ਬੜੀ ਮੰਦਭਾਗੀ ਘਟਨਾ ਆ, ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ ਦੇ ਵਿੱਚ, ਆ, ਉਹਦੀ ਜੋ ਵੀ ਹਮਲਾਵਰ ਸੀਗਾ ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ, ਐਫ ਆਈ ਆਰ ਲੌਜ ਹੋ ਚੁੱਕੀ ਆ। ਬਾਕੀ ਪੁੱਛਤਾਛ ਜਿਹੜੀ ਆ ਜਾਰੀ ਆ, ਜੋ ਵੀ ਉਹਦੀ ਵੇਰਵੇ ਸਾਹਮਣੇ ਆਉਣਗੇ ਉਹ ਜਨਤਕ ਕੀਤੇ ਜਾਣਗੇ।
ਸਰ, ਜੀਰਾ ਤੋਂ ਮੱਲਾਂ ਵਾਲਾ ਰੋਡ ਬਹੁਤ ਖਰਾਬ ਹੈ, ਮੰਦੀ ਹਾਲਤ ਹੁੰਦੀ।
ਮੇਰੇ ਨਾਲ ਅ, ਗੱਲ ਕਰ ਰਹੇ ਸੀਗੇ ਐਮਐਲਏ ਸਾਹਿਬ, ਅਸੀਂ ਉਹਨੂੰ ਬਹੁਤ ਜਲਦ ਬਣਾਵਾਂਗੇ ਜੀ।
ਗੁਰਦਿੱਤੀ ਵਾਲੇ ਹੱਟ ਤੇ ਕੱਲ ਸਰ ਮੈਂ ਉੱਥੋਂ ਨਿਕਲਿਆ, ਉੱਥੇ ਵੀ ਪੁਲ ਬੈਠ ਚੁੱਕਾ ਹੈ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਕਿਵੇਂ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਕਿ ਅਸੀਂ ਕੁਝ ਕੰਮ ਸ- ਅਸੀਂ ਕੀਤੇ ਵੀ ਨੇ, ਕਾਫੀ ਕੁਝ ਰਹਿੰਦੇ ਨੇ, ਬਹੁਤ ਜਲਦ ਅਸੀਂ ਉਹਨਾਂ ਨੂੰ ਕੰਪਲੀਟ ਕਰ ਦਿਆਂਗੇ।
Thank you.